ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਨ ਮਸੂਸਿਆ ਹੋਵੇ, ਜਦੋਂ ਗੱਲ ਔੜਦੀ ਨਾ ਹੋਵੇ, ਜਦੋਂ ਅੱਖਾਂ ਦੇ ਵਿੱਚ ਅਥਰੂ ਹੋਣ, ਜਦੋਂ ਆਪਣਾ ਕੋਈ ਤੁਰ ਗਿਆ ਹੋਵੇ, ਤਾਂ ਇਹ ਗੱਲ ਕਹਿਣ ਤੇ ਵੀ ਕਈ ਵਾਰੀ ਇਉਂ ਜਿਹਾ ਲੱਗਦਾ ਵੀ ਗੱਜ ਕੇ ਫਤਿਹ ਦੀ ਗੱਲ ਕਰੀਏ, ਪਰ ਕਿਉਂਕਿ ਜਿਨ੍ਹਾਂ ਦੇ ਅਸੀਂ ਪੈਰਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਸਾਨੂੰ ਹਮੇਸ਼ਾ ਇਹ ਗੱਲ ਕਹੀ ਆ ਕਿ ਕਿਸੇ ਵੀ ਹਾਲਾਤ ਦੀ ਗੱਲ ਹੋਵੇ ਪਰ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਸੁਰਜੀਤ ਪਾਤਰ ਸਾਹਿਬ ਨੇ ਇੱਕ ਥਾਂ ਤੇ ਲਿਖਿਆ ਕਿ ਦੁਨੀਆ ਨੇ ਚੱਲਦੇ ਰਹਿਣਾ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਫਿਆ ਤੇ ਉਲਝਿਆ ਨਾ ਕਰ। ਉਹ ਸੁਰਜੀਤ ਪਾਤਰ ਸਾਹਿਬ ਵੀ ਹੈ ਨਹੀਂ, ਪਰ ਉਹਨਾਂ ਦੀਆਂ ਲਿਖਤਾਂ ਹੈਗੀਆਂ। ਅੱਜ ਸਾਡੇ ਕੋਲੇ ਵਰਿੰਦਰ ਘੁੰਮਣ ਹੈ ਨਹੀਂ, ਪਰ ਅੱਜ ਉਹਨਾਂ ਦੀਆਂ ਸਾਡੇ ਕੋਲੇ ਤਸਵੀਰਾਂ, ਸਾਡੇ ਪੋਸਟਰ, ਉਹਨਾਂ ਦਾ ਜਿਮ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਬੈਠੇ ਆ। ਗੱਲ ਇਹ ਵੀ ਦੁਨੀਆ ਤੋਂ ਸਭ ਨੇ ਚਲੇ ਜਾਣਾ। ਮੇਰੇ ਮਨ ਦੇ ਵਿੱਚ ਕੁਝ ਕੁ ਉਲਾਂਭੇ ਆ ਤੇ ਮੈਂ ਕੁਝ ਕੁ ਭੈਣਾਂ ਵੀਰਾਂ ਤੋਂ ਮਾਫੀ ਮੰਗਣੀ ਚਾਹੁੰਦਾ। ਮੈਂ ਵਰਿੰਦਰ ਘੁੰਮਣ ਤੋਂ ਮਾਫੀ ਮੰਗਣੀ ਚਾਹੁੰਦਾ ਕਿ 3 ਕਰੋੜ ਦੀ ਪੰਜਾਬ ਦੀ ਆਬਾਦੀ ਆ, ਜੇ ਅੱਜ ਇੱਥੇ ਬੀਬੀਆਂ ਦਾ ਬੱਸ ਸਫ਼ਰ ਬੰਦ ਹੋ ਜੇ ਤਾਂ ਸੜਕਾਂ ਦੇ ਉੱਤੇ ਲੋਕ ਬਹਿ ਜਾਣਗੇ, ਇਹ ਕਹਿਣਗੇ ਕਿ ਭਾਈ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜ ਗਿਆ। ਜੇ ਅੱਜ ਮੋਟਰਾਂ ਵਾਲੀ ਬਿਜਲੀ ਬੰਦ ਹੋ ਜੇ ਮੁਫਤ 'ਚ ਮਿਲਣੀ, ਤਾਂ ਲੋਕ ਸੜਕਾਂ ਦੇ ਉੱਤੇ ਆ ਜਾਣਗੇ। ਜੇ ਅੱਜ ਇਹ ਗੱਲ ਕਹੀਏ ਕਿ ਭਾਈ ਤੁਹਾਨੂੰ ਅਸੀਂ ਆਟਾ ਦਾਲ ਨਹੀਂ ਦੇਣੀ, ਤਾਂ ਲੋਕ ਸੜਕਾਂ ਤੇ ਆ ਜਾਣਗੇ। ਪਰ ਵਰਿੰਦਰ ਘੁੰਮਣ ਵਰਗਾ ਹੀਰਾ ਤੁਰ ਗਿਆ। 3 ਕਰੋੜ ਪੰਜਾਬ ਦੀ ਆਬਾਦੀ ਆ, ਉਹਦੇ ਵਿੱਚੋਂ 1% ਪੰਜਾਬੀ ਸੜਕ ਤੇ ਨਹੀਂ ਆਏ। ਸਿਰਫ 1%, ਮੈਂ 2 ਦੀ ਨਹੀਂ ਗੱਲ ਕਰਦਾ, 5 ਦੀ ਨਹੀਂ ਗੱਲ ਕਰਦਾ, 3 ਕਰੋੜ ਦਾ 1% ਹਿੱਸਾ ਕੀ ਸੜਕਾਂ ਦੇ ਉੱਤੇ ਆਇਆ? ਸਾਡੇ ਕੋਲੇ ਇਹੋ ਜਿਹਾ ਆਖਰੀ ਪੂਰਾ ਜਿਹੜਾ ਕਿ ਬਾਲਟੀਆਂ ਨੂੰ ਡੀਕ ਲਾ ਕੇ ਦੁੱਧ ਪੀਂਦਾ ਹੋਵੇ, ਸਾਡੇ ਕੋਲੇ ਇਹ ਆਖਰੀ ਪੂਰਾ ਜਿਹੜਾ ਕਿ ਛੰਨਿਆਂ ਦੇ ਛੰਨੇ ਦਹੀਂ ਦੇ ਪੀਂਦਾ ਹੋਵੇ, ਜਿਹੜਾ ਦੇਸੀ ਘਿਓ ਨੂੰ ਹਜ਼ਮ ਕਰਨ ਦਾ ਮਾਦਾ ਰੱਖਦਾ ਹੋਵੇ। ਅੱਜ ਦੀ ਜਵਾਨੀ ਤਾਂ ਆਪਾਂ ਵੇਖਦੇ ਆ ਸੁੱਕੇ ਡੱਕਿਆਂ ਵਰਗੇ ਸਰੀਰ ਆ। ਮੇਰੇ ਸਮੇਤ ਤੁਹਾਡੇ ਵਿੱਚ ਜਿੰਨੇ ਵੀ ਬੈਠੇ ਆ, ਕੀ ਕਦੇ ਕੋਈ ਵਰਿੰਦਰ ਘੁੰਮਣ ਆਪਦੇ ਪੁੱਤ ਧੀ ਨੂੰ ਬਣਾਊ? ਜਿਹੜੇ ਬੰਦੇ ਦੀ ਡੀਲ ਡੌਲ ਇੰਨੀ ਆ, ਜਿਹਦਾ ਮੇਰੇ ਲੱਕ ਜਿੱਡਾ ਡੌਲਾ ਹੋਵੇ, ਉਸ ਬੰਦੇ ਨੂੰ ਅਸੀਂ ਬਚਾ ਨਹੀਂ ਸਕੇ। ਮੈਂ ਕਿਸੇ ਦੇ ਉੱਤੇ ਉਲਾਂਭਾ ਨਹੀਂ ਮੜਦਾ, ਪਰ ਕੀ ਕਿਸੇ ਪੰਜਾਬੀ ਨੇ ਮੈਂ ਪਿਛਲੇ ਦਿਨੀ ਦੇਖਿਆ ਵੀ ਇੱਥੇ ਭੈਣਾਂ ਵੀਰਾਂ ਨੇ ਜਲੰਧਰ ਦੇ ਮਾਡਲ ਟਾਊਨ ਤੋਂ ਲੈ ਕੇ ਤੇ ਮਿਸ਼ਨ ਚੌਕ ਤੱਕ ਰਾਤ ਦੇ ਵੇਲੇ ਕੈਂਡਲ ਮਾਰਚ ਕੱਢਿਆ। ਆਪਦੇ ਪੰਜਾਬ ਦੇ ਪੁੱਤ ਨੂੰ ਬਚਾਉਣ ਦੇ ਲਈ ਮੋਮਬੱਤੀਆਂ ਜਗਾਉਣੀਆਂ ਪੈਣਗੀਆਂ। ਇੰਨਾ ਹਨੇਰਾ ਪੰਜਾਬ ਦੇ ਵਿੱਚ ਪਸਰ ਗਿਆ ਕਿ ਮੋਮਬੱਤੀਆਂ ਜਗਾ ਜਗਾ ਕੇ ਗੱਲ ਕਰਨੀ ਪਊਗੀ। ਦੁੱਖ ਆ ਸਾਡੇ ਕੋਲੋਂ ਰਾਜਵੀਰ ਜਵੰਦੇ ਵਰਗੇ ਵੀਰ ਚਲੇ ਗਏ। ਦੁੱਖ ਆ ਕਿ ਜਿਸ ਦਿਨ ਉਹ ਗਿਆ ਉਸ ਤੋਂ ਅਗਲੇ ਦਿਨ ਇਹੋ ਜਿਹੇ ਵੀਰ ਚਲੇ ਗਏ। ਮਤਲਬ ਇਹ ਆ ਵੀ ਤੁਹਾਡਾ ਤੁਰ ਗਿਆ ਤੁਹਾਡਾ, ਸਾਡਾ ਤੁਰ ਗਿਆ ਸਾਡਾ। ਆਜੋ ਆਪਾਂ ਸਭ ਦੀ ਪੀੜ ਨੂੰ ਇੱਕ ਸਮਝੀਏ, ਦੂਜੇ ਦੀ ਪੀੜ ਨੂੰ ਜੇਕਰ ਆਪਾਂ ਨਹੀਂ ਸਮਝਦੇ ਤੇ ਫੇਰ ਵੀਰੋ ਸਾਡੇ ਵਿੱਚੋਂ ਕੋਈ ਵਰਿੰਦਰ ਘੁੰਮਣ ਪੈਦਾ ਨਹੀਂ ਹੋਣਾ। ਅੱਜ ਕੋਈ ਚਾਹੂਗਾ ਕਿ ਮੈਂ ਆਪਦਾ ਫੁਲਾਦੀ ਸਰੀਰ ਬਣਾਵਾਂ, ਮੈਂ ਮਸਲ ਦਾ ਆਪਰੇਸ਼ਨ ਕਰਾਉਣ ਜਾਵਾਂ ਤੇ ਚਾਦਰ ਦੇ ਵਿੱਚ ਲਪੇਟਿਆ ਆਵਾਂ? ਕੋਈ ਨਹੀਂ ਚਾਹੁੰਦਾ। ਸੋ ਇਹਨਾਂ ਦੇ ਪਰਿਵਾਰ ਦੇ ਨਾਲ ਜਿੰਨੇ ਵੀ ਜਿੱਥੇ ਵੀ ਜਿਵੇਂ ਵੀ ਖੜ ਸਕਦੇ ਆ ਉਹ ਖੜੇ ਹੋ, ਤੇ ਜੇਕਰ ਮੇਰੇ ਕੋਲੋਂ ਕੋਈ ਸ਼ਬਦ ਉਰੇ ਪਰੇ ਹੋਇਆ ਮੈਂ ਮਾਫੀ ਚਾਹੁੰਦਾ ਜੀ।